स्टार एजी न्यूज़ चैनल ਤੇ ਤੁਹਾਡਾ ਸਵਾਗਤ ਕਰਦੇ ਆ ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ स्टार एजी न्यूज़ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਧਨਾ ਸੁਲਤਾਨਵਿੰਡ ਦਾ ਇਦਾਂ ਜੀ ਜਿਹੜਾ ਮਾਨਜੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਦਿਹਾਤਾ ਮੁਤਾਬਕ ਆਪਾਂ ਐਂਟੀ ਸੋਸ਼ਲ 엘ਿਮੈਂਟਸ ਤੇ ਔਰ ਸਪੈਸ਼ਲੀ ਜਿਹੜਾ ਡਰੱਗਸ ਆਰਮਸ ਤੇ ਐਕਸਾਈਜ਼ ਦੇ ਉੱਤੇ ਸਪੈਸ਼ਲ ਫੋਕਸ ਕਰ ਰਹੇ ਸੀਗੇ ਉਹਦੇ ਤਹਿਤ ਹੀ ਕਮਿਸ਼ਨਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜੇ ਆ ਚਾਰ ਹਥਿਆਰਾਂ ਨਾਲ ਉਹਨਾਂ ਚ 0.324 ਦੇ ਦੋ ਤਿੰਨ ਨੇ ਤੇ ਇੱਕ ਹੈਗਾ 0.31 5 ਦਾ ਨਾਲ ਲਾਈਵ ਰਾਉਂਡਸ ਨੇ ਇਹ ਬੰਦੇ ਕਾਫੀ ਪੁਰਾਣੇ ਰੋਬਰ ਇਹਨਾਂ ਨੂੰ ਕਹਿ ਸਕਦੇ ਆ ਜਿਹੜੇ ਰੋਬਰੀ ਕਰਦੇ ਆ ਔਰ ਸਨੇਚਿੰਗ ਐਂਡ ਰੋਬਰੀ ਔਰ ਉਹ ਵੀ ਪਿਸਟਲ ਦੀ ਨੋਕ ਤੇ ਇਹ ਚ ਮੇਨ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈਗਾ ਪ੍ਰਦੀਪ ਇਹ ਆ ਕਾਫੀ ਪੁਰਾਣਾ ਕ੍ਰਾਈਮਨਲ ਹੈ ਇਹ ਹੁਣ ਜਿਹੜਾ ਇਹ ਲੇਟੈਸਟ ਵਹਿ ਰਿਹਾ ਸੀਗਾ ਅਲੱਗ-ਅਲੱਗ ਜ਼ਿਲ੍ਹਿਆਂ 'ਚ ਨੇ ਪਹਿਲਾਂ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਇਸ ਤੋਂ ਬਾਅਦ ਜਦੋਂ ਕ੍ਰਾਈਮ ਕਰਕੇ ਤੋਂ ਭੱਜਿਆ ਪਹਿਲਾਂ ਤਰਨਤਾਰਨ ਨੇ ਰਿਹਾਈ ਲਈ ਫਿਰ ਉਸ ਤੋਂ ਬਾਅਦ ਗੁੱਜਰਪੁਰੇ ਫਿਰ ਬੰਗੇ ਐਸਬੀਐਸ ਨਗਰ ਨਵਾਂ ਸ਼ਹਿਰ 'ਚ ਫਿਰ ਮੌਲ ਟਾਊਨ ਹੁਸ਼ਿਆਰਪੁਰ ਬੇਸਿਕਲੀ ਬੜਾ ਛਾਤਰ ਕ੍ਰਾਈਮਨਲ ਹੈ ਔਰ ਇਹਦਾ ਬੈਕਗ੍ਰਾਉਂਡ ਇਹ ਹੈ ਕਿ ਇਹ ਜੇ ਤੁਹਾਨੂੰ ਯਾਦ ਹੋਵੇ 2020 ਦੇ ਵਿੱਚ ਇਹਦੇ ਨਾਲ ਜਿਹੜੇ ਸਾਥੀ ਸੀ ਗੁਰਪ੍ਰੀਤ ਤੇ ਜਰਨੈਲ ਉਹ ਜੇਲ੍ਹ ਨੂੰ ਕੰਧ ਦੇ ਉੱਤੋਂ ਦੇ ਭੱਜ ਗਏ ਸੀਗੇ ਔਰ ਉਸ ਤੋਂ ਬਾਅਦ ਫੜੇ ਗਏ ਸੀ ਇਹ ਉਹਨਾਂ ਦਾ ਪੁਰਾਣਾ ਸਾਥੀ ਹੈ ਔਰ ਜਿਹੜੇ ਇਹਦੇ ਖਿਲਾਫ ਮੁਕੱਦਮੇ ਜਿੰਨਾ ਚ ਵਾਂਟਡ ਸੀਗਾ ਇਹ ਜੇ ਅਸੀਂ ਪੁਰਾਣਾ ਸਾਰਾ ਇਹਨਾਂ ਦਾ ਰਿਕਾਰਡ ਲਈਏ ਵੀ ਕਦੋਂ ਤੋਂ ਸੀਗਾ ਇਹ ਤਕਰੀਬਨ ਜਿਹੜੇ ਮੁਕੱਦਮੇ ਨੇ ਉਹ 6 6 ਮੁਕਦਮੇ ਨੇ ਜੀ 2023 ਦੇ ਕਾਫੀ ਮੁਕਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕਦਮਾ ਜਿਹੇ CP O ਹੈ ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ ਇਹ ਚ ਹਰੇਕ ਪਿਸਤੌਲ ਦੀ ਨੋਕ ਤੇ ਕਦੇ ਕੁਝ ਪੈਸੇ ਨਕਦੀ ਕੋਈ ਕਦੇ ਕੁਝ ਕੀਤਾ ਔਰ ਕਈ ਵਾਰੀ ਹਵਾ ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੱਤਾ ਉਹਨੇ ਇਹਦੇ ਚ ਜਿਹੜੀ ਨਵੀਂ ਗੱਲ ਆਈ ਹੈ ਇਹਨੇ ਆਪਣਾ ਹੋਰ ਮੋਡ ਸਪਰਿੰਦੀ ਚੇਂਜ ਕੀਤਾ ਕਿਉਂਕਿ ਅਮਰਸਰ ਤੋਂ ਬਾਹਰ ਰਹਿ ਰਿਹਾ ਸੀਗਾ ਇਹ ਸੋਸ਼ਲ ਮੀਡੀਆ ਰਾਹੀਂ ਨਵੇਂ ਬੱਚੇ ਜਿਹੜੇ ਯੰਗਸਟਰ ਹੈ ਉਹਨਾਂ ਨੂੰ ਪਰਮਾਉਂਦਾ ਸੀ ਹਥਿਆਰਾਂ ਵਾਸਤੇ ਆਪਣੇ ਮਗਰ ਲਾਉਂਦਾ ਸੀ ਉਹਨਾਂ ਰਾਹੀਂ ਆਪਣੇ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ ਮੱਧਿਆ ਪ੍ਰਦੇਸ਼ ਤੋਂ ਤਕਰੀਬਨ ਜਿਹੜਾ ਇਹ 20 ਹਜ਼ਾਰ ਰੁਪਏ ਦਾ ਲਿਆ ਕੇ ਪਿਸਤੌਲ ਇੱਥੇ 45 ਹਜ਼ਾਰ ਦਾ ਬੱਚਿਆਂ ਨੂੰ ਵੇਚਦਾ ਸੀਗਾ ਔਰ ਉਹਨਾਂ ਨੂੰ ਆਪਣੇ ਮਗਰ ਲਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਚੇਲੇ ਬਣਾਉਂਦਾ ਸੀ ਗੈਂਗ ਵਧਾਉਂਦਾ ਸੀ ਪਲੱਸ ਆਪਣੇ ਇੱਕ ਸੇਵਾਦਾਰ ਟਾਈਪ ਉਹਨਾਂ ਨੂੰ ਬਣਾਉਂਦਾ ਸੀਗਾ ਇਹਦੇ ਨਾਲ ਦੋ ਬੰਦੇ ਹੋਰ ਫੜੇ ਗਏ ਇੱਕ ਮਨਪਰੀ ਤੇ ਅਲੀਸ ਮਨੀ ਹੈ ਇਸ ਸੁਲਤਾਨਵਿੰਡ ਦਾ ਜੋਗਾ ਸਿੰਘ ਏਰੀਅਸ ਬਿੱਲਾ ਇਹ ਏ ਡਿਵੀਜ਼ਨ ਇਹਦੇ ਖਿਲਾਫ ਵੀ ਪਹਿਲਾਂ ਪਰਚੇ ਦਰਜ ਨੇ ਤਕਰੀਬਨ ਛੋਟੀ ਉਮਰ ਦੇ ਹੀ ਸਾਰੇ ਹੈਗੇ ਇਹ ਬੰਦੇ ਇਹਦੇ ਚ ਪ੍ਰਦੀਪ ਦੀ ਉਮਰ 31 ਸਾਲ ਹੈ ਮਨਪ੍ਰੀਤ 20 ਸਾਲ ਹੈ ਤੇ ਜੋਗਾ ਸਿੰਘ ਜਿਹੜਾ ਏਲੀਅਸ ਬਿੱਲਾ 19 ਸਾਲ ਹੈ ਸੋ ਇਹਦੇ ਚ ਡੇਟ ਹਕੀਮਾਂ ਦੀ ਪੁਲਿਸ ਪਾਰਟੀ ਲੈਡ ਬਾਈ ਏਸੀਪੀ ਸੁਰਿੰਦਰ ਮੈਡਮ ਦਰਪਨ ਹਰਪ੍ਰੀਤ ਮnde ਐਜੀ ਸਾਡੇ ਡੀਸੀਪੀ ਸਾਹਿਬ ਵੀ ਰੈਨੂਮਾਈ ਸਾਰਾ ਕੰਮ ਕੀਤਾ ਹੈ ਤੋਂ ਮੈਂ ਉਹਨੂੰ ਅੱਛੀ ਕਾਮਯਾਬੀ ਮੰਗਦਾ ਔਰ